ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ। ਜੈ ਭੀਮ। ਜੈ ਭੀਮ ਦੇ ਨਾਮ ਤੇ ਆਵਾਜ਼ ਫਿੱਕੀ ਫਿੱਕੀ ਜਿਹੀ ਆਉਂਦੀ ਆ। ਮੈਂ ਦੱਸਣਾ ਚਾਹੁੰਦਾ ਕਿ ਜੈ ਭੀਮ ਦਾ ਆਪਾਂ ਨਾਅਰਾ ਕਿਉਂ ਲਾਉਣੇ ਆ, ਹਨਾ? ਜਿਹੜੇ ਤਾਂ ਬੱਚੇ ਪੜ੍ਹੇ ਲਿਖੇ, ਉਹਨਾਂ ਨੂੰ ਤਾਂ ਪਤਾ, ਉਹਨਾਂ ਨੇ ਕਿਤਾਬਾਂ ਚੋਂ ਪੜ੍ਹ ਲਿਆ। ਜਿਹੜੇ ਸਧਾਰਨ ਸਾਡੇ ਸਮਾਜ ਦੇ ਲੋਕ ਆ, ਉਹਨਾਂ ਨੂੰ ਨਹੀਂ ਪਤਾ। ਉਹਨਾਂ ਨੂੰ ਵੀ ਪਤਾ ਕਰਨਾ, ਉਹਨਾਂ ਨੂੰ ਦੱਸਣਾ ਜ਼ਰੂਰੀ ਆ, ਹਨਾ? ਜੈ ਭੀਮ ਉਹਨਾਂ ਦਾ ਨਾਅਰਾ ਹੈ ਜਿਨ੍ਹਾਂ ਨੇ 25 ਸਾਲ ਸਾਡੇ ਲਈ ਸੰਘਰਸ਼ ਕੀਤਾ ਤੇ ਸੰਘਰਸ਼ ਕਰਨ ਤੋਂ ਬਾਅਦ 'ਚ ਕਾਨੂੰਨ ਮੰਤਰੀ ਬਣੇ। ਕਾਨੂੰਨ ਮੰਤਰੀ ਬਣਦਿਆਂ ਨਾਲ ਹੀ ਸਭ ਤੋਂ ਪਹਿਲਾਂ ਸਾਨੂੰ ਉਹਨਾਂ ਨੇ ਅਧਿਕਾਰ ਲੈ ਕੇ ਦਿੱਤਾ ਪਾਣੀ ਪੀਣ ਦਾ, ਦੂਸਰੇ ਨੰਬਰ ਤੇ ਅਧਿਕਾਰ ਲੈ ਕੇ ਦਿੱਤਾ ਵੋਟ ਪਾਉਣ ਦਾ, ਤੀਸਰੇ ਨੰਬਰ ਤੇ ਅਧਿਕਾਰ ਲੈ ਕੇ ਦਿੱਤਾ ਪੜ੍ਹਨ ਦਾ, ਅਗਾਂਹ ਸਾਨੂੰ ਘਰ, ਮਕਾਨ, ਪ੍ਰਾਪਰਟੀ ਬਣਾਉਣ ਦਾ ਅਧਿਕਾਰ ਲੈ ਕੇ ਦਿੱਤਾ। 1952 ਦੇ ਕਾਨੂੰਨ ਵਿੱਚ ਲਿਖਿਆ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਏਗਾ। ਔਰਤਾਂ ਦੇ ਹੱਕ ਵਿੱਚ ਬਹੁਤ ਵੱਡਾ ਉਹਨਾਂ ਬਦਲਾਅ ਲਿਆਂਦਾ ਕਿ ਪਹਿਲੋਂ ਔਰਤ ਦਾ ਕੋਈ ਸੰਵਿਧਾਨ, ਕੋਈ ਕਾਨੂੰਨ ਨਹੀਂ ਹੈ ਸੀ। ਮਨੂਵਾਦੀਆਂ ਦੇ ਸੰਵਿਧਾਨ 'ਚ ਔਰਤ ਦਾ ਬੁਰਾ ਲੇਖਾ ਸੀ। ਜਦੋਂ ਕੋਈ ਬੰਦਾ ਪੂਰਾ ਹੋ ਜਾਂਦਾ ਸੀ ਤੇ ਉਹਦੀ ਘਰਵਾਲੀ ਨੂੰ ਜੀਂਦੀ ਨੂੰ ਲੱਕੜਾਂ ਤੇ ਪਾ ਕੇ ਅੱਗ ਲਾਈ ਜਾਂਦੀ ਸੀ, ਉਹਨੂੰ ਕਹਿੰਦੇ ਸੀ ਛਾਲ ਸਤੀ। ਬਾਬਾ ਸਾਹਿਬ ਦੇ ਸੰਵਿਧਾਨ 'ਚ ਲਿਖਿਆ ਕਿ ਜਿਹੜੀ ਔਰਤ ਘਰ 'ਚ ਵਿਆਹ ਕੇ ਆ ਗਈ, ਉਹ ਘਰ ਦੀ ਬਰਾਬਰ ਦੀ ਹਿੱਸੇਦਾਰ ਆ, ਬੱਚਿਆਂ ਦੀ ਹਿੱਸੇਦਾਰ ਆ, ਬਰਾਬਰ ਦੀ ਪ੍ਰਾਪਰਟੀ ਦੀ ਹਿੱਸੇਦਾਰ ਆ, ਪੜ੍ਹਨ ਦੀ ਹਿੱਸੇਦਾਰ ਆ, ਇਲੈਕਸ਼ਨਾਂ 'ਚ ਖੜ੍ਹਨ ਦੀ ਹਿੱਸੇਦਾਰ ਆ। ਔਰਤ ਹੋਣ ਦੇ ਨਾਤੇ ਸ਼੍ਰੀਮਤੀ ਇੰਦਰਾ ਗਾਂਧੀ ਉਹ ਸੰਵਿਧਾਨ ਮੁਤਾਬਕ ਦੇਸ਼ ਦੀ ਪ੍ਰਧਾਨ ਮੰਤਰੀ ਬਣ ਕੇ ਗਈ। ਤਾਂ ਜਿਨ੍ਹਾਂ ਨੇ ਸਾਡੇ ਲਈ ਇੰਨਾ ਕੁਛ ਲਿਖ ਕੇ ਦਿੱਤਾ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਦਫ਼ਤਰਾਂ 'ਚ ਬੋਲਦੇ ਹਾਂ, ਉਹਨਾਂ ਦੇ ਸੰਵਿਧਾਨ ਨੂੰ ਲੈ ਕੇ ਅਸੀਂ ਚੱਲੇ ਹਾਂ। ਤੇ ਜਦੋਂ ਨਾਅਰਾ ਲੱਗਦਾ ਨਾ ਤੁਹਾਡੇ 'ਚ ਫਿੱਕਾ ਜਿਹਾ, ਹੈ ਨਾ, ਤਾਂ ਉਦੋਂ ਫਿਰ ਬੜਾ ਔਖਾ ਲੱਗਦਾ ਕਿ ਉਹਨੇ ਸਾਡੇ ਲਈ ਬਹੁਤ ਕੁਛ ਦਿੱਤਾ ਤੇ ਸਾਡਾ ਕਰਜ਼ਾ ਉਹਨਾਂ ਦਾ, ਰੂਮ ਰੂਮ ਕਰਜ਼ਾਈ ਆ ਉਹਨਾਂ ਦਾ। ਤਾਂ ਇਸ ਲਈ ਫਿਰ ਮੈਂ ਦੁਬਾਰਾ ਕਰਦਾ ਕਿ ਤੁਸੀਂ ਜਿਹੜਾ ਉਹਨਾਂ ਦਾ ਨਾਅਰਾ ਉਹ ਪੂਰੇ ਜੋਰਾਂ ਸ਼ੋਰਾਂ ਨਾਲ ਲਾਉਣਾ ਹੈ। ਜੈ ਭੀਮ, ਜੈ ਭਾਰਤ। ਸਾਥੀਓ, ਅੱਜ ਪਿੰਡ ਸੁਲਤਾਨ ਵਾਲੇ ਮਨਰੇਗਾ ਮਜ਼ਦੂਰਾਂ ਦੀ ਮੀਟਿੰਗ ਆ, ਜਿਨ੍ਹਾਂ 'ਚ ਨਵੇਂ ਬਣੇ ਹੋਏ ਮੇਟ, ਕੀ ਨਾਮ ਸੀ? ਕੁਲਵਿੰਦਰ ਕੌਰ, ਅਤੇ ਉਸ ਤੋਂ ਪਹਿਲੇ ਮੇਟ ਬਣੇ ਸੀਗੇ ਸਾਡੇ ਵੀਰਪਾਲ ਕੌਰ। ਉਸ ਤੋਂ ਬਾਅਦ ਉਹਨਾਂ ਦਾ ਥੋੜ੍ਹਾ ਜਿਹਾ ਦਾਇਰਾ ਵੱਡਾ ਹੋ ਗਿਆ ਸਰਕਲ ਪ੍ਰਧਾਨ ਦਾ। ਸਾਡੇ ਨਾਲ ਸਾਡੇ 'ਚ ਅਮਰਜੀਤ ਕੌਰ, ਬਲਾਕ ਪ੍ਰਧਾਨ ਫਿਰੋਜ਼ਪੁਰ ਵੱਲੋਂ ਜਿਹੜੇ ਮਨਰੇਗਾ ਮਜ਼ਦੂਰਾਂ ਦੇ ਪ੍ਰਧਾਨ ਨੇ, ਉਹ ਵੀ ਪਹੁੰਚੇ ਆ ਵਿਸ਼ੇਸ਼ ਤੌਰ ਤੇ। ਅੱਜ ਦੀ ਮੀਟਿੰਗ ਸੀ ਸਾਡੀ ਜਿਹੜੀ ਕਿ ਸਭ ਤੋਂ ਪਹਿਲਾਂ ਇਸ ਪਿੰਡ ਦੇ ਵਿੱਚ ਮੀਟਿੰਗ ਜਦੋਂ ਅਸੀਂ ਕੀਤੀ ਸੀ, ਸਾਡੇ ਵਿੱਚ ਸ਼ਾਮਲ ਨੇ ਸਾਡੇ ਸਾਬਕਾ ਆਗੂ ਚਿਮਨ ਲਾਲ ਜੀ, ਅੱਗੇ ਆਇਓ।
ਹਾਂ, ਇਹਨਾਂ ਦੇ ਘਰ 'ਚ ਜਦੋਂ ਮੀਟਿੰਗ ਕੀਤੀ ਤੇ ਬਹੁਤ ਮਨਰੇਗਾ ਮਜ਼ਦੂਰਾਂ ਨੇ ਦੱਸਿਆ ਕਿ ਸਾਡੇ ਤੋਂ ਕੰਮ ਕਰਵਾ ਲਿਆ, ਪੈਸਾ ਨਹੀਂ ਪਾਇਆ ਜਾਂਦਾ। ਤਾਂ ਕਹਿ ਕੇ ਕੰਮ ਕਰਵਾ ਲੈਂਦੇ ਸੀ ਤਗੜੇ ਜ਼ਿਮੀਂਦਾਰ ਆਪਣੇ ਘਰਾਂ ਦੇ ਵਿੱਚ, ਨਰੇਗਾ ਦਾ ਕੰਮ ਕਰੋ, ਕੰਮ ਕੋਈ ਹੁੰਦਾ ਨਹੀਂ ਸੀ, ਐਵੇਂ ਹੀ ਕੰਮ ਕਰਾ ਲੈਂਦੇ ਸੀ। ਚਿਮਨ ਲਾਲ ਜੀ, ਐਵੇਂ ਸੀ ਗੱਲ?
ਇਵੇਂ ਸੀ ਜੀ, ਇਵੇਂ ਕੰਮ।
ਹੈ ਨਾ?
ਇਵੇਂ ਸੀ।
ਅਸੀਂ ਜਦੋਂ ਮੀਟਿੰਗ ਕੀਤੀ, ਲੋਕਾਂ ਦਾ ਭਰੋਸਾ ਬਣਿਆ, ਚਿਮਨ ਲਾਲ ਨੂੰ ਆਗੂ ਬਣਾਤਾ। ਆਗੂ ਬਣਨ ਦੇ ਨਾਲ ਕੰਮ ਬੜਾ ਚੱਲਿਆ। ਸੱਚ ਆ?
ਸੱਚ ਹੈ, ਸੱਚ ਹੈ।
ਬੜਾ ਕੰਮ ਚੱਲਿਆ, ਪੈਸੇ ਵੀ ਨਹੀਂ ਰੁਕੇ।
ਨਹੀਂ ਰੁਕੇ ਜੀ। ਰੁਕੇ ਨੇ ਪੈਸੇ।
ਨਹੀਂ ਨਾ ਰੁਕੇ?
ਰੁਕੇ ਨੇ, ਰੁਕੇ ਨੇ ਪੈਸੇ।
ਨਹੀਂ, ਜਿੰਨਾ ਚਿਰ ਮੇਰੇ ਨਾਲ ਚੱਲਦੇ ਰਹੇ।
ਉਦੋਂ ਹੀ ਰੁਕੇ ਨੇ ਨਾ ਪੈਸੇ।
ਨਹੀਂ, ਉਦੋਂ ਨਹੀਂ ਰੁਕੇ।
ਨਹੀਂ, ਜ਼ਰੂਰ।
ਚਿਮਨ ਲਾਲ ਜੀ, ਮੇਰੇ ਨਾਲ ਜਿੰਨੇ ਮਸਟੋਲ ਕੀਤੇ ਆ ਕੰਮ, ਮੇਰੇ ਨਾਲ ਪੈਸਾ ਨਹੀਂ ਰੁਕਿਆ।
ਰੁਕੇ ਨੇ ਪੈਸੇ।
ਜਦੋਂ ਤੁਸੀਂ ਆਪ ਪੁੱਧਰੇ ਹੋ ਗਏ, ਉਸ ਤੋਂ ਬਾਅਦ ਪੈਸੇ ਰੁਕੇ ਆ।
ਐਂਡ ਤੇ ਰੁਕੇ ਨੇ, ਐਂਡ ਤੇ ਰੁਕੇ ਨੇ, ਬਾਕੀ ਪਹਿਲਾਂ ਸਾਰੇ ਸਹੀ ਆਏ।
ਪਹਿਲੇ ਸਹੀ ਕਿੰਨਾ ਚਿਰ ਸਹੀ ਆਉਂਦੇ ਰਹੇ?
ਇੱਕ ਦੋ ਜਣੇ ਨੇ ਬਸ ਐਂਡ ਤੇ, ਬਾਕੀ ਸਾਰੇ ਸਹੀ ਆਏ।
ਦੇਖੋ, ਜਦੋਂ ਫਰਕ ਪੈ ਗਿਆ, ਮੈਂ ਅੱਜ ਵੀ ਤੁਹਾਨੂੰ ਕਹਾਂਗਾ, ਬੱਗਾ ਸਿੰਘ ਦਾ ਨਾਮ ਇਹੋ ਜਿਹਾ, ਠੀਕ ਹੈ, ਇੱਕ ਜਿਹੜੇ ਪਿੰਡ 'ਚ ਵੜ ਜੇ, ਜਿਸ ਤਰ੍ਹਾਂ ਕੋਈ ਸ਼ੇਰ ਆ ਜਾਂਦਾ ਨਾ, ਉਹੋ ਜਿਹਾ ਸ਼ੇਰ ਵਰਗਾ ਹੈ। ਮਿਹਨਤ ਕੀਤੀ ਆ, ਪੈਸਾ ਨਹੀਂ ਕਮਾਇਆ, ਲੇਕਿਨ ਅੱਜ ਤੁਰੇ ਫਿਰਦੇ ਆ ਆਮ ਸਧਾਰਨ ਵਰਗੇ। ਜਿਹੜੇ ਦਫ਼ਤਰ 'ਚ ਵੜ ਜਾਈਏ, ਕਿਹੜੇ ਪਿੰਡ 'ਚ ਵੜ ਜਾਈਏ, ਉੱਥੇ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਆ। ਮੈਂ ਫਿਰ ਦੁਹਰਾਵਾਂਗਾ ਗੱਲ, ਚਿਮਨ ਲਾਲ ਵੀ ਪਹਿਲੋਂ ਇਸ ਪਿੰਡ 'ਚ ਸੀਗਾ, ਨਰੇਗਾ ਵਾਲੇ ਵੀ ਇਸ ਪਿੰਡ 'ਚ ਸੀਗਾ, ਨਰੇਗਾ ਵੀ ਇੱਥੇ ਸੀਗੀ, ਦਫ਼ਤਰ ਵਾਲੇ ਵੀ ਉੱਥੇ ਸੀਗੇ, ਦਫ਼ਤਰ ਵਾਲੇ ਵੀ ਉੱਥੇ ਸੀਗੇ, ਇੱਥੇ ਹੀ ਐਮਐਲਏ ਸੀ, ਇੱਥੇ ਹੀ ਸਰਪੰਚ ਸੀਗੇ। ਜਦੋਂ ਬੱਗਾ ਸਿੰਘ ਆਇਆ, ਉਦੋਂ ਹੀ ਕੰਮ ਚੱਲਿਆ, ਉਦੋਂ ਹੀ ਪੈਸੇ ਆਏ। ਚਲੋ, ਮੈਂ ਇਹਦੇ ਤੇ ਜ਼ਿਆਦਾ ਤਾਰੀਫ ਨਹੀਂ ਕਰਨਾ ਚਾਹੁੰਦਾ। ਮੈਂ ਇੱਕ ਗੱਲ ਕਰਨਾ ਚਾਹੁੰਦਾ ਕਿ ਮਨਰੇਗਾ ਤੁਹਾਡੀ ਬਣੀ ਆ 2005 ਦੀ। ਮਨਰੇਗਾ ਸ਼ੁਰੂ ਕਿੱਥੋਂ ਹੋਈ ਆ? 1952 ਚ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਸਰਕਾਰ ਨੇ ਸੰਵਿਧਾਨ ਮੁਤਾਬਕ ਲਿਖਿਆ ਸੀ। ਉਹਦੇ ਚੋਂ ਕਾਨੂੰਨ ਨੂੰ ਸੋਧ ਕਰਦਿਆਂ 2005 ਚ ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਕਾਨੂੰਨ ਬਣਿਆ। 2005 ਦਾ ਕਾਨੂੰਨ ਬਣਿਆ, 2025 ਤੱਕ ਤੁਹਾਡੇ 20 ਸਾਲ ਹੁੰਦੇ ਆ, 2 ਕੁ ਮਹੀਨੇ ਜੇ ਘੱਟ ਆ। 20 ਸਾਲਾਂ 'ਚ ਸਾਨੂੰ ਅੱਜ ਤੱਕ ਸਿਆਸੀ ਲੋਕਾਂ ਨੇ ਜਿਨ੍ਹਾਂ ਨੂੰ ਵੋਟ ਪਾਈ ਆ ਤੁਸੀਂ, ਉਹਨਾਂ ਨੇ ਨਹੀਂ ਕੰਮ ਲੈ ਕੇ ਦਿੱਤਾ। ਕੰਮ ਉਹਨਾਂ ਦਾ ਮਿਲਿਆ ਜਿਹੜਾ ਜਥੇਬੰਦੀਆਂ ਦੇ ਨਾਲ ਮਾੜਾ ਮੋਟਾ ਸਾਥ ਦਿੰਦੇ ਰਹੇ ਆ, ਲੜਦੇ ਰਹੇ ਨੇ। ਆਹ ਤਾਂ ਸੱਚ ਆ ਬਈ, ਹੈ ਨਾ? ਤਾਂ ਸਾਡਾ ਜੇ ਸਰਕਾਰ ਸਹੀ ਤਰੀਕੇ ਨਾਲ ਕੰਮ ਚਲਾਉਂਦੀ ਤੇ ਤੁਹਾਡਾ ਇੱਕ ਘਰ ਦਾ 5,70,000 ਰੁਪਈਆ ਮਿਲਣਾ ਸੀ, ਜਿਹਦੇ ਵਿੱਚ ਲਿਖਿਆ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। ਤਾਂ 2005 'ਚ ਲਿਖਿਆ ਸੀ ਰੋਜ਼ਗਾਰ ਗਰੰਟੀ ਨਾਲ ਦਿਆਂਗੇ ਹਰ ਘਰ ਹਰ ਸਾਲ 'ਚ, ਹਰ ਘਰ ਹਰ ਸਾਲ 'ਚ 25 ਤੋਂ ਲੈ ਕੇ 30,000 ਰੁਪਈਆ ਬਣਨਾ ਸੀਗਾ, 25 ਤੋਂ ਲੈ ਕੇ 30,000 ਰੁਪਈਆ ਬਣਨਾ ਸੀਗਾ।
ਆ ਨੀਤੀ, ਨੀਤੀ ਨੀ ਨੀਤੂ ਨੀਤਾ
ਉਹ 30,000 ਨੂੰ ਤੁਸੀਂ ਗੁਣਾ ਕਰੋ 19 ਸਾਲਾਂ ਦੇ ਨਾਲ ਤਾਂ ਤੁਹਾਡਾ 5,70,000 ਰੁਪਈਆ ਬਣਨਾ ਸੀ।
ਆ ਪੈਸੇ ਦੇ ਨੀਤੀ, ਪੈਸੇ
ਸਾਡੇ ਲਈ ਮਨਰੇਗਾ ਬਹੁਤ ਵਧੀਆ ਹੈ, ਖਾਸ ਕਰਕੇ ਸਾਡੇ ਬਜ਼ੁਰਗਾਂ ਲਈ, ਕਿਉਂਕਿ ਅੱਜ ਕੱਲ੍ਹ ਕੋਈ ਕੰਮਕਾਰ ਹੈ ਨਹੀਂ।
ਇਹਨੂੰ ਪੈਸੇ ਫੜਾ, ਪੈਸੇ ਫੜਾ।
ਆ ਸਾਡੀਆਂ ਬੀਬੀਆਂ ਨੇ ਬਹੁਤ ਵੱਡਾ ਲੋਨ ਲਿਆ ਹੋਇਆ, ਜਦੋਂ ਲੋਨ ਸਾਡੇ ਤੇ ਉਤਰਦਾ ਨਹੀਂ ਟੈਨਸ਼ਨ ਹੁੰਦੀ ਆ।
ਚੱਲ ਆਪ ਚੱਲ ਚੱਲ ਆਪ ਚੱਲ।
ਜਿਹੜਾ ਸੱਸ ਸਹੁਰਾ ਹੁੰਦਾ ਉਹਨਾਂ ਨੂੰ ਅਸੀਂ ਖਰਚਾ ਨਹੀਂ ਦੇ ਸਕਦੇ, ਉਹਨਾਂ ਨੂੰ ਕੱਪੜੇ ਨਹੀਂ ਦੇ ਸਕਦੇ, ਉਹਨਾਂ ਨੂੰ ਦਵਾਈ ਲੈ ਕੇ ਨਹੀਂ ਦੇ ਸਕਦੇ।
ਨੀਤੀ, ਨੀਤੂ ਪੈਸੇ ਦੇ ਨਾ ਪੁੱਤ, ਦੇ ਚੱਲ ਪੈਸੇ।
ਨਰੇਗਾ 'ਚ ਬਜ਼ੁਰਗ ਜਾ ਕੇ ਕੰਮ ਕਰਨ ਤਾਂ 10 ਦਿਨ ਦਾ ਮਸਟੋਲ ਲੱਗ ਜੇ ਤੇ 3200 ਰੁਪਈਆ ਆਉਂਦਾ, 3200 ਰੁਪਈਆ, 1500 ਪੈਨਸ਼ਨ ਆ ਗਈ, ਲਗਭਗ 5000 ਦੇ ਨੇੜੇ ਪਹੁੰਚ ਜਾਂਦਾ। ਤਾਂ ਜੇ ਕਿਸੇ ਬੇਬੇ ਬਾਪੂ ਕੋਲੇ 5-5000 ਰੁਪਈਆ ਹੋਵੇ ਨਾ ਤੇ ਉਹ ਆਪਦੀ ਸੌਖੀ ਰੋਟੀ ਖਾਂਦਾ।
ਨੀਤੀ ਉਰਾਂ ਆਵੀਂ। ਨੀ ਛੋਰੇ ਉਰਾਂ ਆਵੀਂ।
ਇਸ ਲਈ ਜ਼ਰੂਰੀ ਨਹੀਂ ਹੈ ਕਿ ਸਾਡੇ ਅੱਜ ਜਿਹੜੇ ਬਜ਼ੁਰਗ ਆ ਉਹਨਾਂ ਲਈ ਚੰਗਾ ਹੈ, ਅਸੀਂ ਵੀ ਕੱਲ੍ਹ ਨੂੰ ਬਜ਼ੁਰਗ ਹੋਣਾ ਹੈ, ਸਾਨੂੰ ਵੀ ਨਰੇਗਾ ਲਈ ਧਿਆਨ ਰੱਖਣਾ ਪਏਗਾ। ਇਸ ਵਾਸਤੇ ਸਾਡੀ ਜਿਹੜੀ ਨਰੇਗਾ ਬਹੁਤ ਵਧੀਆ, ਇਹਨੂੰ ਲਾਗੂ ਕਰਵਾਉਣ ਲਈ ਤੁਹਾਨੂੰ ਆਪਣੇ ਆਪ ਜ਼ਿੰਮੇਵਾਰ ਬਣਨਾ ਪਊਗਾ।
ਆ ਪੈਸੇ ਨੂੰ ਫੜਾ ਚਾ ਕਰੇ ਰੋਂਦਾ ਪੈਸੇ ਤੇ ਚੀਜ਼ੀ ਮੰਗਦਾ ਪੈਸੇ
ਪਿੱਛੇ ਜੇ ਮੈਂ ਥੋੜ੍ਹਾ ਜਿਹਾ ਇਸ ਪਿੰਡ 'ਚੋਂ ਤਾਲਮੇਲ ਘਟਾਇਆ ਤਾਂ ਲਗਭਗ ਇੰਨਾ ਨੁਕਸਾਨ ਹੋਇਆ ਕਿ ਮੈਂ ਤੁਹਾਡੇ ਮੂੰਹੋਂ ਹੀ ਪੁੱਛਣਾ ਚਾਹੂੰਗਾ ਕਿ ਕਿੰਨਾ ਚਿਰ ਤੁਹਾਡਾ ਕੰਮ ਬੰਦ ਰਿਹਾ?
ਦੇ ਦੇ ਚੀਜ਼ ਲੈਣ ਦੁਕਾਨ ਤੋਂ ਚੀਜ਼ ਲੈਣੀ ਦੇ, ਉਹ ਦੁਕਾਨ ਬੰਦ।
ਸਾਲ ਪੂਰਾ ਹੀ ਬੰਦ ਰਿਹਾ, ਸਾਲ ਪੂਰਾ ਹੀ।
ਸਾਲ ਦਾ ਜੇ ਆਪਾਂ 100-100 ਦਿਨ ਵੀ ਗਿਣੀਏ ਤਾਂ ਤੁਸੀਂ ਦੇਖੋ ਕਿੰਨੇ ਬੰਦੇ ਸੀਗੇ ਜਿਨ੍ਹਾਂ ਦਾ ਕੰਮ ਰੁਕਿਆ ਰਿਹਾ। ਇਹ ਸਾਡਾ ਨੁਕਸਾਨ ਹੋਇਆ, ਸਾਡੇ ਆਗੂਆਂ ਦੀ ਲਾਪਰਵਾਹੀ ਨਾਲ ਹੋਇਆ। ਜੇ ਉਹ ਲਾਪਰਵਾਹੀ ਨਾ ਕਰਦੇ ਤੇ ਸਾਡਾ ਨੁਕਸਾਨ ਨਹੀਂ ਹੋਣਾ। ਇਸ ਲਈ ਮੇਰੀ ਬੇਨਤੀ ਆ ਕਿ ਤੁਹਾਡੀ ਹਰ ਜਗ੍ਹਾ ਤੇ ਲੁੱਟ ਹੋ ਰਹੀ ਆ, ਨਰੇਗਾ 'ਚ ਲੁੱਟ ਹੋ ਰਹੀ, ਰਾਸ਼ਨ 'ਚ ਲੁੱਟ ਹੋ ਰਹੀ ਆ, ਪੈਨਸ਼ਨ 'ਚ ਲੁੱਟ ਹੋ ਰਹੀ ਆ, ਸ਼ਗਨ ਸਕੀਮ 'ਚ ਲੁੱਟ ਹੋ ਰਹੀ ਆ, ਬੱਚਿਆਂ ਦੇ ਸਕਾਲਰਸ਼ਿਪ ਵਜ਼ੀਫਿਆਂ 'ਚ ਲੁੱਟ ਹੋ ਰਹੀ ਆ, ਸਕਾਲਰਸ਼ਿਪ ਵਜ਼ੀਫਿਆਂ 'ਚ ਲੁੱਟ ਹੋ ਰਹੀ, ਮੈਡੀਕਲ ਸਹੂਲਤਾਂ 'ਚ ਲੁੱਟ ਹੋ ਰਹੀ ਆ, ਹਰ ਜਗ੍ਹਾ ਤੇ ਲੁੱਟ ਹੋ ਰਹੀ ਆ।
ਫੜਾ ਨੀ, ਫੜਾ ਨੀ, ਇੱਕ ਮਿੰਟ ਫੜਾ ਦੇ, ਚੁੱਪ ਕਰ ਦੋ ਗੱਲ ਜੀ ਕਰ ਲੈ, ਚੱਲਨੇ ਦੇ ਦੇ।
ਜ਼ਿੰਮੇਵਾਰ ਬਣਨਾ ਪਏਗਾ ਤੁਹਾਨੂੰ।
ਅੱਲੀ ਰਾਤ ਨਾਲੇ ਭੱਜੀ ਆ ਦੇ ਨਿਕਲ ਬਾਂਤ ਰਹੀ ਆ।
ਕਾਹਦੇ ਜ਼ਿੰਮੇਵਾਰ? ਆਪਦੇ ਹੱਕਾਂ ਲਈ ਜ਼ਿੰਮੇਵਾਰ ਬਣਨਾ ਪਏਗਾ। ਜ਼ਿੰਮੇਵਾਰ ਬਣ ਕੇ ਉਹਨਾਂ ਦੇ ਹੱਕਾਂ ਦੇ ਰਾਖੀ ਰੱਖਣ ਲਈ ਮਹੀਨੇ 'ਚੋਂ ਇੱਕ ਦਿਨ ਆਪਦੇ ਹੱਕਾਂ ਲਈ ਇਕੱਠੇ ਹੋਣਾ ਵੀ ਕੋਈ ਔਖਾ ਬਈ?
ਦੇ ਚਾ ਨੀਤੀ,
ਕੋਈ ਔਖਾ ਨਹੀਂ।
ਕੋਈ ਔਖਾ ਨਹੀਂ। ਵੈਸੇ ਆਪਾਂ ਮਹੀਨੇ 'ਚੋਂ 4 ਦਿਨ ਇਕੱਠੇ ਹੁੰਨੇ ਆ, ਮਹੀਨੇ 'ਚੋਂ 4 ਦਿਨ ਇਕੱਠੇ ਹੁੰਨੇ ਆ। ਮੈਂ ਕਿਸੇ ਗੁਰੂ ਪੀਰ ਦੇ ਬਰਖਲਾਫ ਨਹੀਂ ਹੈ, ਸਤਿਕਾਰ ਕਰਦਾ ਹੱਥ ਜੋੜ ਕੇ।
ਨੀਤੀ ਦੇ ਚਾ
ਇੱਕ ਉਦਾਹਰਨ ਹੈਗੀ, ਉਹ ਤੁਹਾਨੂੰ ਦੱਸਣੀ ਹੈ, ਜੇ ਕਿਸੇ ਨੂੰ ਬੁਰਾ ਲੱਗੇਗਾ ਆਪਾਂ ਐਡਵਾਂਸ ਮਾਫੀ ਮੰਗ ਲੈਂਦੇ ਆ। ਪਰ ਮੈਂ ਤੁਹਾਨੂੰ ਇੱਕ ਦੱਸਣਾ ਚਾਹਨਾ ਕਿ ਵੇਖੋ, ਤੁਸੀਂ ਹਰ ਐਤਵਾਰ ਕੋਈ ਸਤਸੰਗ ਤੇ ਜਾਂਦਾ, ਕੋਈ ਬੰਦਗੀ ਤੇ ਜਾਂਦਾ ਹੈ, ਜਾਂਦਾ ਹੈ ਨਾ?
ਦੇ ਚਾ।
ਠੀਕ ਹੈ, ਸ਼ਰਧਾ ਨਾਲ ਜਾਂਦੇ ਹੋ, ਮੈਂ ਵੀ ਸਤਿਕਾਰ ਕਰਦਾ ਉਹਨਾਂ ਦਾ। ਪਰ ਜਦੋਂ ਤੁਸੀਂ ਘਰੇ ਆਉਂਦੇ ਹੋ ਵਾਪਸ ਆਉਂਦਿਆਂ ਨੂੰ ਕਿਸੇ ਦੇ ਖਾਤੇ 'ਚ ਪੈਸੇ ਆਏ ਹੁੰਦੇ ਬਈ?
ਦਿੰਦੀ ਕਿ ਨਹੀਂ?
ਨਹੀਂ। ਕਿਸੇ ਦਾ ਮਕਾਨ ਡਬਲ ਬਣ ਗਿਆ ਹੁੰਦਾ? ਨਹੀਂ। ਕਿਸੇ ਦੀ ਬੇਬੇ ਬਾਪੂ ਦੀ ਬੱਚਿਆਂ ਦੀ ਦਵਾਈ ਛੁੱਟ ਜਾਂਦੀ ਆ? ਨਹੀਂ, ਉਵੇਂ ਚੱਲਦਾ ਨਾ। ਤਾਂ ਫਿਰ ਉਹਨਾਂ ਤੋਂ ਅਰਦਾਸ ਕਰਕੇ ਮਾਫੀ ਮੰਗੋ ਕਿ 4 ਦਿਨ ਤੁਸੀਂ ਉਹਨਾਂ 'ਚ ਜਾਣਾ, ਉਹਨਾਂ 'ਚੋਂ ਇੱਕ ਦਿਨ ਆਪਦੇ ਹੱਕਾਂ ਲਈ ਇਕੱਠੇ ਹੋਣਾ। ਜੇ ਤੁਸੀਂ ਇਕੱਠੇ ਹੋਵੋਗੇ ਤੇ ਤੁਹਾਡੀ ਨਰੇਗਾ ਦਾ ਪੈਸਾ, ਤੁਹਾਡੇ ਮਕਾਨਾਂ ਦਾ, ਸ਼ਗਨ ਸਕੀਮਾਂ ਦਾ, ਬੱਚਿਆਂ ਦੇ ਸਕਾਲਰਸ਼ਿਪ ਦਾ, ਇਹ ਸਾਰਾ ਪੈਸਾ ਤੁਹਾਡੇ ਖਾਤਿਆਂ 'ਚ ਆਏਗਾ ਕਿ ਨਹੀਂ ਆਏਗਾ ਬਈ? ਤਾਂ ਫਿਰ ਹੱਕਾਂ ਲਈ ਕਦੀ ਆਪਦਾ ਦਿਨ ਕੱਢਿਆ? ਇਹ ਕੱਢਣਾ ਤੁਹਾਡੇ ਲਈ ਬਹੁਤ ਜ਼ਰੂਰੀ ਆ। ਮੇਰੀ ਬੇਨਤੀ ਹੈ ਹੱਥ ਜੋੜ ਕੇ ਕਿ ਨਰੇਗਾ ਮੇਰੀ ਨਹੀਂ ਆ, ਮੈਂ ਸ਼ਹਿਰ 'ਚ ਰਹਿਣਾ, ਨਰੇਗਾ ਤੁਹਾਡੀ ਆ। ਤੁਹਾਡੇ ਲਈ ਲੜਾਈ ਸ਼ੁਰੂ ਕਰਦਾ 2004 ਤੋਂ, 4 ਤੋਂ 24 ਚੱਲਦਾ, 20 ਸਾਲ ਹੋ ਗਿਆ। ਅੱਜ ਬਹੁਤ ਮਾਣ ਮਿਲਦਾ ਹੈ ਕਿ ਇਹ ਸਾਡੀ ਕੁੜੀ ਸਧਾਰਨ ਜਾ ਕੇ ਦਫ਼ਤਰ 'ਚ ਖੜਦੀ ਆ ਤੇ ਕੰਮ ਲੈ ਕੇ ਆਉਂਦੀ ਆ। ਆਹ ਵੀਰਪਾਲ ਸਧਾਰਨ ਆ ਕੁੜੀ, ਇਹ ਜਾ ਕੇ ਕੰਮ ਲਿਆਂਦੀ ਆ। ਚਿਮਨ ਵੀ ਕੋਈ ਖਾਸ ਨਹੀਂ ਪੜ੍ਹਿਆ ਲਿਖਿਆ, ਕੁਛ ਦਿਨ ਬੜੀ ਦਹਿਸ਼ਤ ਪਾਈ ਸੀ ਮੇਰੇ ਨਾਮ ਤੇ ਇਹਨੇ, ਹਨਾ? ਇਹ ਆ ਬੱਗਾ ਸਿੰਘ ਦੀ ਮਿਹਨਤ ਦੀ ਬਦੌਲਤ, ਮਿਹਨਤ ਕੀਤੀ ਆ। ਇਹਨੂੰ ਡਾਊਨ ਨਾ ਹੋਣ ਦਿਓ, ਇਹਨੂੰ ਸਾਥ ਦਿਓ, ਸਾਥ ਕਰਕੇ ਅੱਗੇ ਵਧੋ। ਜੇ ਅੱਜ ਤੁਹਾਡਾ ਨਰੇਗਾ ਦਾ ਕੰਮ ਕੀਤਾ ਸਾਲ ਬਾਅਦ ਔਰ ਕੰਮ 5 ਤੋਂ 10 ਦਿਨਾਂ ਦੇ ਵਿੱਚ ਵਿੱਚ ਮਿਲ ਗਿਆ ਔਰ 15 ਦਿਨਾਂ ਦੇ ਵਿੱਚ ਵਿੱਚ ਤੁਹਾਡੇ ਪੈਸੇ ਮਿਲ ਗਏ ਆ, ਇਸੇ ਤਰ੍ਹਾਂ ਹੀ ਤੁਹਾਡੇ ਪੈਸੇ, ਇਸੇ ਤਰ੍ਹਾਂ ਹੀ ਸਾਡੇ ਪਿੰਡ, ਦੂਸਰੇ ਪਿੰਡਾਂ ਦੇ ਪੈਸੇ ਆਉਣ। ਜੇ ਤੁਸੀਂ ਮਿਹਨਤ ਕਰੋ ਲਗਾਤਾਰ ਜ਼ਿੰਮੇਵਾਰੀ ਦੇ ਨਾਲ, ਸਾਡੀ ਗਰੀਬੀ ਦੂਰ ਹੋ ਜੇ। ਅੱਜ ਇਲੈਕਸ਼ਨ ਚੱਲਦੇ ਪਏ ਆ, ਅੱਜ ਸਰਕਾਰਾਂ ਕੀ ਕਰਦੀਆਂ ਪਈਆਂ? ਸਰਕਾਰਾਂ ਨੇ ਕਰਿੰਦੇ ਛੱਡੇ ਆ, ਵੋਟਾਂ ਲੈਣੀਆਂ ਨਾ, ਤੇ ਆ ਕੇ ਘਰਾਂ 'ਚ ਕਹਿੰਦੇ, "ਆਹ ਲਓ ਮਕਾਨ ਸਾਰੇ ਲਓ।" ਭਰਦੇ ਪਏ ਫਾਰਮ ਬਈ? ਭਰਦੇ ਪਏ ਆ? ਹਾਂ, ਆਹ ਲਓ ਜੀ, ਆਹ ਸਾਰਾ ਕੁਛ ਅਸੀਂ ਤੁਹਾਨੂੰ ਦੇ ਦਿੱਤਾ। ਕਰਦੇ ਪਏ ਨਾ? ਵੋਟਾਂ ਲੈਣ ਤੋਂ ਬਾਅਦ 'ਚ ਕੁਛ ਨਹੀਂ ਮਿਲਣਾ। ਇਹ ਅੱਜ ਕੋਈ ਪਹਿਲੀ ਵਾਰ ਨਹੀਂ ਹੋਇਆ, ਇਹ ਤੁਹਾਡੇ ਤੋਂ 76 ਸਾਲ ਹੁੰਦਾ ਆਇਆ ਪਹਿਲੋਂ, ਹੈ ਨਾ? ਤੁਸੀਂ ਜਾਣਦੇ ਹੋ ਸਾਰੇ, ਮੈਂ ਇਸ ਵਿਸ਼ੇ ਤੇ ਗੱਲ ਕਰ ਲੈਂਦੇ, ਨਾਲੇ ਆਪਾਂ ਆਨਲਾਈਨ ਕਰਦੇ ਆਂ, ਡਰ ਕੇ ਨਹੀਂ ਕਰਦੇ। ਐ ਨੂੰ ਧਿਆਨ ਕਰਿਓ, ਪਿੱਛੇ ਜਿਹੇ ਵੋਟਾਂ ਪਈਆਂ, ਉਹਦੇ 'ਚ ਤੁਸੀਂ ਧਿਆਨ ਨਹੀਂ ਕੀਤਾ, ਪਰ ਮੈਂ ਦੱਸਦਾ ਕੀ ਹੋਇਆ। ਜਦੋਂ ਵੋਟਾਂ ਦੀ ਸ਼ੁਰੂਆਤ ਹੁੰਦੀ, ਸਫਾਈ ਕਰਦੇ ਸਾਡੇ ਲੋਕ, ਪਾਣੀ ਪਿਆਉਂਦੇ ਆ ਸਾਡੇ ਲੋਕ, ਕੁਰਸੀਆਂ ਡਾਹੁੰਦੇ ਆ ਸਾਡੇ ਲੋਕ, ਟੈਂਟ ਲਾਉਂਦੇ ਆ ਸਾਡੇ ਲੋਕ, ਇਕੱਠ ਕਰਦੇ ਆ ਸਾਡੇ ਲੋਕ, ਨਾਅਰੇ ਲਾਉਂਦੇ ਆ ਸਾਡੇ ਲੋਕ, ਭੰਗੜਾ ਪਾਉਂਦੇ ਢੋਲ ਦੇ ਅੱਗੇ ਸਾਡੇ ਲੋਕ, ਜਿਵੇਂ ਬਾਂਦਰ ਮੇਲੇ 'ਚ ਨੱਚਦਾ। ਐਵੇਂ ਗੱਲ ਆ ਬਈ, ਹੈਨਾ? ਤਾਂ ਜਦੋਂ ਆਉਂਦੇ ਆ, ਹਾਰ ਪਾਉਂਦੇ ਆ ਸਾਡੇ ਲੋਕ, ਲੱਡੂ ਵੰਡਦੇ ਆ ਸਾਡੇ ਲੋਕ, ਲੱਡੂਆਂ ਨਾਲ ਤੋਲਦੇ ਆ ਸਾਡੇ ਲੋਕ, ਨਾਅਰੇ ਲਾਉਂਦੇ ਆ ਸਾਡੇ ਲੋਕ ਤੇ ਵੋਟਾਂ ਪਾਉਂਦੇ ਆ ਸਾਡੇ ਲੋਕ। ਜਦੋਂ ਸਰਟੀਫਿਕੇਟ ਬਣਦਾ ਹੈ, ਤਾਂ ਉਦੋਂ ਘੁੱਟ ਕੇ ਕੁਰਸੀ ਫੜ ਲੈਂਦੇ ਆ, ਹੈਨਾ? ਸਰਟੀਫਿਕੇਟ ਮਿਲਦਾ ਸਾਡੀ ਬਦੌਲਤ, ਤਾਂ ਗੱਡੀਆਂ ਮਿਲਦੀਆਂ ਸਾਡੀ ਬਦੌਲਤ, ਦਫ਼ਤਰ ਮਿਲਦੇ ਸਾਡੀ ਬਦੌਲਤ, ਕੋਠੀਆਂ ਮਿਲਦੀਆਂ ਸਾਡੀ ਬਦੌਲਤ, ਗਨਮੈਨ ਮਿਲਦੇ ਸਾਡੀ ਬਦੌਲਤ, ਤਨਖਾਹ ਲੱਗ ਜਾਂਦੀ 1.5-1.5 ਲੱਖ ਰੁਪਈਆ। ਕੁੱਟ ਕੇ ਜਦੋਂ ਦਫ਼ਤਰ 'ਚ ਜਾ ਕੇ ਬਹਿੰਦੇ ਤੇ ਕੰਮ ਕੀ ਕਰਦੇ ਆ? ਕੱਟ ਦਿਓ ਪੈਨਸ਼ਨ, ਕੱਟ ਦਿਓ ਸ਼ਗਨ ਸਕੀਮ, ਰੋਕ ਦਿਓ ਮਕਾਨ, ਹੈ ਨਾ?
ਸਾਰਾ ਕੁਝ ਰੋਕਣਾ।
ਹੈ ਨਾ? ਕੱਟ ਦਿਓ ਪੈਨਸ਼ਨ, ਕੱਟ ਦਿਓ ਸ਼ਗਨ ਸਕੀਮ, ਹੈਂ, ਰੋਕ ਦਿਓ ਮਕਾਨ ਮਰਲੇ। ਇਹ ਜੀ ਸਾਡੀ ਸਰਕਾਰ ਦੇਗੀ। ਕਦੋਂ ਦੇਗੀ? 4 ਸਾਲ 5 ਮਹੀਨਿਆਂ ਬਾਅਦ, ਫਿਰ 6 ਮਹੀਨਿਆਂ ਬਾਅਦ ਉਹੋ ਹੀ ਆ ਕੇ ਡਰਾਮਾ ਕਰਨਾ। ਆ ਲਓ ਜੀ ਮਕਾਨ, ਅਸੀਂ ਫਿਰ ਮਗਰ ਲੱਗ ਗਏ। ਆ ਲਓ ਜੀ ਸ਼ਗਨ ਸਕੀਮ, ਫਿਰ ਮਗਰ ਲੱਗ ਗਏ, ਹੈ ਨਾ? ਇਹ ਡਰਾਮਾ ਚੱਲਦਾ ਰਹਿਣਾ ਹੈ। ਲੇਕਿਨ ਆਪਦੇ ਏਕਤੇ ਦਾ ਅੱਜ ਤੁਹਾਨੂੰ ਹੌਸਲਾ ਹੋਇਆ ਹੈ। ਅੱਜ ਆਹ ਸਾਡੀਆਂ ਕੁੜੀਆਂ ਦੇ ਮਗਰ ਮਗਰ ਫਿਰਦੇ ਨੇ, ਆਓ ਜੀ ਤੁਹਾਨੂੰ ਮੈਂਬਰ ਖਿਲਾਰਨਾ, ਆਓ ਜੀ ਤੁਹਾਨੂੰ ਸਰਪੰਚ ਖਿਲਾਰਨਾ। ਅੱਜ ਜੇ ਤੁਹਾਡਾ ਕੰਮ ਕੀਤਾ ਤੇ ਅੱਜ ਤੁਹਾਡੀ ਪਛਾਣ ਬਣੀ। ਅੱਜ ਸਰਕਾਰ ਨੂੰ ਪਤਾ ਲੱਗਾ ਕਿ ਇਹਨਾਂ ਦੀ ਵੋਟ ਹੈਗੀ, ਨਹੀਂ ਤਾਂ ਇੱਕ ਜੱਟ ਘਰੇ ਆ ਕੇ ਬਹਿ ਜਾਂਦੇ ਸੀ, ਸਰਦਾਰ ਘਰੇ, ਇਹ ਵੋਟਾਂ ਸਾਰੀਆਂ ਆਪਣੀਆਂ ਜੀ, ਚੱਲ ਬਈ, ਹੈ ਨਾ? ਇਸ ਮਸਲੇ 'ਚ ਕਈ ਵਾਰ ਦਫ਼ਤਰਾਂ 'ਚ ਗੱਲ ਹੋਈ ਆ। ਕਹਿੰਦੇ ਲੋਕ, ਰਾਜੇ 2 ਕੁ ਮਿੰਟ ਰੁਕਣਾ ਪੈਣਾ, 2 ਕੁ ਮਿੰਟ, ਮੈਂ ਇੱਕ ਮੀਟਿੰਗ 'ਚ ਆ। ਆਹ ਦਫ਼ਤਰਾਂ 'ਚ ਗੱਲ ਹੁੰਦੀ ਆ, ਕੁਛ ਮੁਲਾਜ਼ਮ, ਕੁਛ ਪੋਲੀਟੀਕਲ ਲੋਕ ਪੁੱਛਦੇ ਆ, ਝਾੜੂ ਵਾਲਿਆਂ ਦੀ ਸਰਕਾਰ ਲੈ ਕੇ ਕੀ ਮਿਲਿਆ, ਤੁਸੀਂ ਬਣਾਈ ਆ? ਮੈਂ ਕਿਹਾ ਸਾਨੂੰ ਦੋ ਚੀਜ਼ਾਂ ਮਿਲੀਆਂ। ਕਹਿੰਦਾ ਕੀ? ਅਸੀਂ ਕਿਹਾ ਪਹਿਲੀ ਸਾਨੂੰ ਇਹ ਚੀਜ਼ ਮਿਲੀ ਕਿ ਜਿਹੜੀਆਂ ਦੂਸਰੀਆਂ ਸਰਕਾਰਾਂ ਸੀ, ਉਹ ਇੱਕ ਤਗੜੇ ਬੰਦੇ ਘਰੇ ਬੈਠਦੀਆਂ ਸੀ, ਉਹ ਕਹਿ ਦਿੰਦਾ ਸੀ ਆਹ ਵੋਟਾਂ ਸਾਡੀਆਂ, ਸਾਡੀ ਤਾਂ ਕਿਤੇ ਗਿਣਤੀ ਨਹੀਂ ਹੈਗੀ ਸੀ। ਅਸੀਂ ਹੁਣ ਸਰਕਾਰ ਬਦਲ ਕੇ ਵਿਖਾਈ ਆ, ਬਿਨਾਂ ਪੈਸਿਆਂ ਤੋਂ, ਬਿਨਾਂ ਲਾਲਚ ਤੋਂ ਬਦਲਤੀ ਨਾ, ਇੱਕ ਚੀਜ਼ ਸਾਨੂੰ ਇਹ ਮਿਲੀ ਆ। ਕਹਿੰਦਾ ਦੂਸਰੀ ਕਿਹੜੀ ਚੀਜ਼ ਮਿਲੀ ਆ? ਮੈਂ ਕਿਹਾ ਹੁਣ ਉਹਨਾਂ ਨੂੰ ਯਾਦ ਆ ਗਿਆ, ਹੁਣ ਉਹ ਸਾਡੇ ਘਰਾਂ 'ਚ ਆ ਕੇ ਹੱਥ ਜੋੜਨਗੇ, ਕਮ ਸੇ ਕਮ ਸਾਡੇ ਘਰਾਂ 'ਚ ਮਾਨ ਸਨਮਾਨ ਤਾਂ ਦੇਣ ਆਉਣਗੇ ਵੀ ਤੁਹਾਡੀ ਵੋਟ ਆ ਬਈ। ਆਹ ਸਾਨੂੰ ਦੋਵੇਂ ਚੀਜ਼ਾਂ ਬੜੀਆਂ ਮਿਲ ਗਈਆਂ, ਇੰਨੇ 'ਚ ਹੀ ਅਸੀਂ ਬਾਗੋ ਬਾਗ ਆ। ਸੱਚ ਆ ਬਈ, ਹੈ ਨਾ? ਤਾਂ ਦੇਖੋ, ਜੇ ਤੁਸੀਂ ਮੇਰੇ ਤਰੀਕੇ ਨਾਲ ਕੰਮ ਕਰ ਲਿਓ, ਜੇ ਝਾੜੂ ਵਾਲੀ ਸਰਕਾਰ ਐਵੇਂ ਆਈ ਆ ਬਿਨ ਵੋਟਾਂ ਮੰਗਣ ਤੋਂ, ਤੇ ਆਹ ਤੁਹਾਡੇ ਪੋਤੇ ਦੋਤੇ ਜਿਹੜੇ ਹੈਗੇ ਆ, ਇਹ ਆਪਦੀ ਸਰਕਾਰ ਬਣਾਉਣਗੇ।
ਇਹ ਤੇਰਾ ਸਵਾਲ ਆਉਣ ਵਾਲੇ ਸਮੇਂ ਦਾ ਹੈ।
ਆਉਣ ਵਾਲੇ 10-15 ਸਾਲਾਂ ਨੂੰ ਆਪਣੀ ਸਰਕਾਰ ਹੋਏਗੀ, ਕਿਉਂਕਿ ਤੁਸੀਂ ਹਰ ਚੀਜ਼ ਦੇ ਮਾਲਕ ਹੋ, ਹਰ ਇੱਕ ਚੀਜ਼ ਦੇ ਮਾਲਕ ਹੋ। ਆਪਾਂ ਆਨਲਾਈਨ ਗੱਲ ਕਰਦੇ ਆਂ। ਗੁਰਦੁਆਰਿਆਂ ਦਾ ਇਤਿਹਾਸ ਵੇਖੋ, ਗੁਰੂ ਗੋਬਿੰਦ ਸਿੰਘ ਜੀ ਸਾਡੇ ਲੋਕਾਂ ਨੂੰ ਕਲਗੀ ਤੋੜਾ ਦੇ ਕੇ ਗਏ ਨੇ। ਗੁਰਦੁਆਰਿਆਂ 'ਚ ਅਸੀਂ ਸੰਭਾਲ ਨਹੀਂ ਸਕੇ, ਅੱਜ ਹੋਰ ਕੈਟਾਗਰੀ ਦੇ ਲੋਕ ਬੈਠੇ, ਹੈ ਨਾ? ਇਸੇ ਤਰ੍ਹਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਨੂੰ ਸੰਵਿਧਾਨ ਦੇ ਕੇ ਗਿਆ ਹੈ, ਸਾਡਾ ਸੰਵਿਧਾਨ ਆ, ਅਜੇ ਉਹ ਸਰਮਾਏਦਾਰਾਂ ਨੇ ਗੁੱਠੇ ਲੈਣ ਸੱਟਿਆ ਹੋਇਆ, ਲਾਗੂ ਨਹੀਂ ਕੀਤਾ। ਉਹਦੇ ਵੀ ਮਾਲਕ ਤੁਸੀਂ ਹੋ। ਸੰਵਿਧਾਨ ਵਿੱਚ ਲਿਖਿਆ ਜਿਹਦੀ ਵੋਟ ਜ਼ਿਆਦੀ ਆ ਉਹਦੀ ਸਰਕਾਰ ਆ। ਹੁਣ ਵੋਟ ਵੇਖੋ, ਐਸ ਪਿੰਡ 'ਚ ਮੈਂ ਚੰਗੀ ਤਰ੍ਹਾਂ ਨਹੀਂ ਗਿਆ, ਫਿਰ ਵੀ ਮੈਂ ਕਹਿਣਾ ਕਿ ਐਸ ਵੋਟ ਦੀ 70 ਤੋਂ ਲੈ ਕੇ 80% ਐਸਸੀ ਕੈਟਾਗਰੀ ਦੀ ਹੈਗੀ ਆ। ਹਰ ਪਿੰਡ 'ਚ 70, 80, 90% ਪਿੰਡ 'ਚ ਵੋਟ ਆ, ਸ਼ਹਿਰਾਂ 'ਚ 90, 95% ਵੋਟ ਆ ਐਸਸੀ ਕੈਟਾਗਰੀ ਦੀ। ਜੇ ਤੁਹਾਡੀ ਵੋਟ ਜ਼ਿਆਦੀ ਆ ਤੇ ਫਿਰ ਸਰਕਾਰ ਕਿੱਥੇ ਆ ਤੁਹਾਡੀ?
ਸੱਤਾ 'ਚ ਵੀ ਤੁਸੀਂ ਜਾਣਾ ਹੈ, ਬਣੇਗੀ ਮਾਤਾ ਜੀ। ਆ ਬੱਚਿਆਂ ਨੂੰ ਤੂੰ ਅੱਜ ਫੋਨ ਦੇ ਦੇ, 6 ਮਹੀਨੇ ਦਾ ਬੱਚਾ ਹੋਵੇ ਫੋਨ ਚਲਾ ਲੈਂਦਾ ਹੈ, ਸਾਡੇ ਤੋਂ ਨਹੀਂ ਚੱਲਦਾ। ਜੇ ਉਹ ਫੋਨ ਚਲਾ ਸਕਦੇ ਨੇ ਤਾਂ ਉਹ ਇਹ ਵੀ ਲੱਭ ਸਕਦੇ ਆ ਸਾਡੀ ਮੰਜ਼ਿਲ ਕਿੱਥੇ ਹੈਗੀ ਆ। ਸਾਡੀ ਮੰਜ਼ਿਲ ਪਾਰਲੀਮੈਂਟ, ਲੋਕ ਸਭਾ, ਵਿਧਾਨ ਸਭਾ। ਆਉਣ ਵਾਲਾ ਸਮਾਂ ਆ ਜਾਏਗਾ। ਸਿਰਫ ਥੋੜ੍ਹੀ ਜਿਹੀ ਜ਼ਿੰਮੇਵਾਰੀ ਨਾਲ ਸਾਥ ਦੇ ਦਿਓ। ਮਹੀਨੇ 'ਚੋਂ ਇੱਕ ਦਿਨ ਆਪਦੇ ਹੱਕਾਂ ਲਈ ਲੜਨ ਆਉਣਾ ਹੈ, ਉਹਦੇ ਲਈ ਜ਼ਿੰਮੇਵਾਰੀ ਨਾਲ ਸਾਰੇ ਲੜੋ। ਵੱਡੀ ਗਿਣਤੀ ਦੇ ਨਾਲ ਇਕੱਠ ਹੋ ਗਿਆ, ਸਰਕਾਰ ਆਟੋਮੈਟਿਕ ਠੀਕ ਹੋ ਜਾਏਗੀ। ਪ੍ਰਧਾਨ ਜੀ, ਕੁਝ ਬੋਲਣਾ ਹੈ? ਤੁਸੀਂ ਬੋਲਣਾ ਜੀ? ਨਹੀਂ ਬੋਲਣਾ? ਹਾਂਜੀ, ਤੁਸੀਂ?
ਤੁਹਾਡਾ ਬੋਲਣਾ ਬਸ ਠੀਕ ਹੈ।
ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ, ਨਮਸਕਾਰ।
ਕੱਟਾ ਲਾਉਣਾ ਬਹੁਤ।